ਰੋਕਦੇ ਰੋਕਦਿਆਂ ਵੀ ਮੈਂ ਇਹਨੂੰ ਰੋਕਿਆ ਤੇ ਉਹਨੇ ਫਿਰ ਵੀ ਚਾਟਾਂ ਮਾਰ ਲਈਆਂ।
ਚਪੇੜਾਂ ਮਾਰ।
ਹਾਂ, ਫਿਰ ਜੁੰਡਿਆਂ ਤੋਂ ਫੜ ਤੇ ਇਹਨੇ ਇੱਥੋਂ ਚੱਕ ਤੇ ਐਵੇਂ ਵੀ ਉਹਦਾ ਕੀਤਾ ਸੀ। ਮੈਂ ਕਿਹਾ ਤੂੰ ਮਰੀ ਨੂੰ ਕਿਉਂ ਮਾਰਦਾ ਪਿਆ? ਹਾਂ, ਇਹਨੇ ਮੰਨ ਲਓ ਵੀ ਕੁੱਟੀ ਜਾਂਦਾ, ਇੱਥੋਂ ਜੁੰਡਿਆਂ ਤੋਂ ਫੜ ਤੇ ਅਗਾਂਹ ਪਿੱਛਾ ਕੀਤਾ ਸੀ। ਮੈਂ ਕਿਹਾ ਕਿਉਂ? ਆਂਹਦਾ ਮੈਂ ਪੈਸੇ ਲੈਣੇ।
ਨਸ਼ਾ ਪਾਣੀ ਕਰਦਾ। ਚਲੋ ਠੀਕ ਹੈ, ਚਲੋ।
ਇਧਰ ਫੋਟੋ।
ਲੱਤ ਤੇ ਗਲ ਕੁੱਟਿਆ।
ਲੱਤ ਕਿਹੜੀ ਤੇ ਆ?
ਲੱਤ।
ਸਰਪੰਚ ਸਾਹਿਬ, ਜਿਹੜਾ ਤੁਹਾਡੇ ਪਿੰਡ ਮੈਟਰ ਹੋਇਆ ਹੈ ਤੇ ਆਏ ਹੋ ਮੌਕੇ ਤੇ, ਕੀ ਇਨਫੋਰਮੇਸ਼ਨ ਕਲੈਕਟ ਕੀਤੀ ਹੈ?
ਸਰ, ਬਹੁਤ ਮੰਦਭਾਗੀ ਘਟਨਾ ਵਾਪਰੀ ਸਾਡੇ ਪਿੰਡ 'ਚ। ਇਹ ਬੰਦਾ ਨਸ਼ੇੜੀ ਹੈ, ਨਸ਼ੇ ਦਾ ਆਦੀ ਸੀਗਾ ਔਰ ਆਪਣੀ ਮਾਂ ਕੋਲੋਂ ਪੈਸੇ ਦੀ ਮੰਗ ਕਰ ਰਿਹਾ ਸੀ। ਰਾਤ ਇਹਨੂੰ ਡਿਪੂ ਤੋਂ ਦਾਣੇ ਮਿਲੇ, ਉਹ ਵੀ ਵੇਚਤੇ ਔਰ ਹੋਰ ਪੈਸੇ ਦੀ ਮੰਗ ਕਰਦਾ ਸੀ ਔਰ ਮਾਂ ਕੋਲੇ ਪੈਸੇ ਨਹੀਂ ਸੀ ਤੇ ਉਹਨੂੰ ਕੁੱਟ-ਕੁੱਟ ਕੇ ਉਹਨੂੰ ਮਾਰ।
ਚਿੱਟਾ ਪੀਂਦਾ ਹੈ?
ਕੁਝ ਵੀ ਆ ਜੇ, ਸਭ ਕੁਝ ਖਾ ਜਾਂਦਾ।
ਅੱਛਾ, ਤੇ ਕਿੰਨੇ ਕੁ ਵਜੇ ਇਹ ਘਟਨਾ ਵਾਪਰੀ ਹੈ?
ਆ 2 ਘੰਟੇ ਤੋਂ ਪਹਿਲਾਂ।
ਠੀਕ ਹੈ, ਹੁਣ ਪੋਸਟਮਾਰਟਮ ਲਈ ਬੋਡੀ ਲਿਜਾਈ ਜਾ ਰਹੀ ਹੈ?
ਹਾਂਜੀ, ਹੁਣ ਪੋਸਟ।
ਬਾਈ ਜੀ, ਕੀ ਘਟਨਾ ਜਿਹੜੀ ਵਾਪਰੀ ਹੈ, ਕਿਵੇਂ ਵਾਪਰੀ ਹੈ? ਤੁਸੀਂ ਮੌਕੇ ਤੇ ਮੌਜੂਦ ਸੀ।
ਘਟਨਾ ਵਾਪਰੀ ਹੈ, ਮੈਨੂੰ ਫੋਨ ਕੀਤਾ ਨੇ। ਮੈਂ ਫੋਨ ਤੇ ਮੰਡੀ ਗਿਆ ਵੈਸੇ ਪੈਸੇ ਕਢਾਉਣ। ਮੈਂ ਟਾਈਮ ਲੱਗ ਗਿਆ ਮੈਨੂੰ ਥੋੜਾ ਜਿਹਾ। ਇਹਨਾਂ ਦੀ ਨੂੰਹ ਨੇ ਫੋਨ ਕੀਤਾ ਮੈਨੂੰ ਵੀ ਆਓ, ਇਹ ਨਾਨਕੀ ਕੁੱਟੀ ਜਾਂਦਾ ਹੈ ਆਦੀ ਮਾਂ ਨੂੰ ਤੇ ਤੁਸੀਂ ਆ ਤੇ ਇਹਨਾਂ ਨੂੰ ਮੱਤ ਮੁੱਤ ਦਿਓ। ਤੇ ਮੈਨੂੰ ਥੋੜਾ ਜਿਹਾ ਟਾਈਮ ਲੱਗ ਗਿਆ ਤੇ ਮੈਂ ਆਇਆ ਤੇ ਇੱਥੇ ਨਾਨਕ ਸਿੰਘ ਆਦੀ ਮਾਂ ਨੂੰ ਕੁੱਟੀ ਜਾਂਦਾ ਹੈ। ਤੇ ਗਲਾਸ ਨਾਲ ਇਹਨੇ ਗਲਾ ਵੀ ਕੁੱਟਿਆ ਹੈ ਤੇ ਇਹਨੇ ਦੋ ਤਿੰਨ ਮੇਰੇ ਹੁੰਦਿਆਂ ਸੁੰਦਿਆਂ ਚਾਟਾਂ ਵੀ ਮਾਰ ਲਈਆਂ ਨੇ।
ਉਦੋਂ ਜਿਉਂਦੀ ਸੀ?
ਉਹਦਾ ਜਿਉਂਦੀ ਸੀ।
ਅੱਛਾ ਜੀ।
ਫਿਰ ਉਸ ਤੋਂ ਮੈਂ ਇਹਨੂੰ ਫੜ ਤੇ ਗੇਟ ਤੇ ਲੈ ਗਿਆ। ਉਸ ਤੋਂ ਬਾਅਦ ਮਾਤਾ ਨੇ ਸਾਹ ਦੇ ਦਿੱਤੇ।
ਕੀ ਨਾਮ ਹੈ ਮਾਤਾ ਜੀ ਦਾ?
ਮਾਤਾ ਦਾ ਕੌੜਾ ਨਾਂ।
ਕੌੜਾ ਬਾਈ?
ਕੌੜੋ ਬੀਬੀ। ਤੇ ਉਸ ਤੋਂ ਬਾਅਦ ਮੈਂ ਇੱਥੋਂ ਨਾਨਕੂ ਨਾਲ ਲੜਦਾ ਬੋਲਦਾ ਰਿਹਾ ਮਾੜਾ ਮੋਟਾ, ਤੇ ਉਤੋਂ ਭੈਣਾਂ ਆਂਢ ਗੁਆਂਢ ਸੁਣ ਕੇ ਆ ਗਈਆਂ ਨੇ। ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਜਾਓ ਪਤਾ ਤਾਂ ਲਓ ਮਾਤਾ ਦਾ, ਪਾਣੀ ਪੂਣੀ ਪਵਾਓ ਚਾ। ਤੇ ਉਹ ਮਾਤਾ ਆਈਆਂ ਨੇ ਇੱਥੇ ਦੋ ਤਿੰਨ ਭੈਣਾਂ, ਤੇ ਉਹਨਾਂ ਆਖਿਆ ਤੇ ਮੁੱਕ ਗਈ। ਬਸ ਆਹ ਗੱਲ ਏ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇੱਥੇ 3:30 ਦਾ ਟਾਈਮ ਸੀ।
ਠੀਕ ਹੈ।
ਬਸ ਇੰਨਾ ਕੁ ਟਾਈਮ ਸੀ ਬਾਕੀ।
ਉਹ ਹਥਿਆਰ ਹੈਗਾ ਸੀ ਉਹਦੇ ਹੱਥ 'ਚ ਕੋਈ ਮੁੰਡੇ ਦੇ?
ਕੁਛ ਨਹੀਂ ਜੀ, ਹਥਿਆਰ ਕੁਛ ਨਹੀਂ ਹੈ, ਗਲਾਸ ਹੈਗਾ ਸੀ, ਗਲਾਸ ਨਾਲ ਉਹਨੇ ਦਬਾ ਦਿੱਤਾ ਹੈ। ਬਸ ਆਹ ਗੱਲ ਹੈ।
ਬਾਈ ਜੀ, ਤੁਸੀਂ ਆ ਮੌਕੇ ਤੇ ਆਏ ਹੋ, ਜਿਹੜੀ ਇਹ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਨੂੰ ਫੜ ਲਓ ਬਸ, ਆਵੇ ਨਾ ਬਸ। ਠੀਕ ਹੈ, ਮੈਨੂੰ ਇੱਟ ਤੋਕੀ ਆ, ਠੀਕ ਹੈ, ਮੈਂ ਇਹਨੂੰ ਵੀ ਤਾਇਆ ਕੋ ਨਹੀਂ, ਮੈਂ ਇੱਟ ਪਾ ਲਈ ਇਹਨੇ, ਬਸ ਮੈਂ ਬਾਹਰ ਹੋ ਗਿਆ, ਇੱਥੋਂ ਆ ਕੰਧ ਟੱਪਾ, ਮੈਂ ਭੈਣ ਪਾ ਲਈ ਉਹਨੇ ਬਸ।
ਠੀਕ।